ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਹੋ ਸਾਰੇ? ਉਮੀਦ ਕਰਦੇ ਹਾਂ ਜੀ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਅੱਜ ਆਪਾਂ ਆਪਣੀ ਵਾੜੀ ਦੇ ਵਿੱਚ ਸਬਜ਼ੀ ਲਾ ਰਹੇ ਸੀ ਤੇ ਆਹ ਕਿਆਰੀ ਦੇ ਵਿੱਚ ਲਾਤਾ ਲਸਣ ਬਾਈ ਜੇਠੂ। ਬਾਈ, ਕੀ ਹਾਲ ਆ ਜੇਠੂ?
ਠੀਕ ਹੈ ਜੀ, ਠੀਕ ਹੈ।
ਹੋਰ ਠੀਕ ਹੈ? ਇੱਧਰ ਲਸਣ ਲਾ ਰਿਹਾ ਬਾਈ ਤੇ ਆਹ ਕਿਆਰੀ ਦੇ ਵਿੱਚ ਲਸਣ ਤੇ ਵੱਟਾਂ ਤੇ ਲਾਤੇ ਬਾਈ ਮੂਲੀਆਂ ਤੇ ਗੰਢੇ। ਤੇ ਬਾਈ ਭੋਲਾ ਇੱਧਰ ਆਪਣਾ ਵੱਡਾ ਬਾਈ ਲੱਗ ਰਿਹਾ ਸਬਜ਼ੀ ਲਾਉਣ। ਤੇ ਇੱਧਰ ਤਾਂ ਬਾਈ ਨੇ ਲਾਤਾ, ਕਹਿੰਦਾ ਬਾਈ ਮੇਥਾ, ਪਾਲਕ ਲਾਤਾ ਬਾਈ, ਹੈਂ। ਇਹ ਇਹਦੇ 'ਚ ਬਾਈ, ਇਹ 'ਚ ਲਾਤਾ ਮੇਥਾ ਬਾਈ ਨੇ। ਉਹ ਵੱਟਾਂ ਸਿੱਧੀਆਂ ਕੱਢੀਆਂ ਨੇ, ਇਹ ਟੇਢੀਆਂ ਕੱਢੀਆਂ ਨੇ ਦੂਏ ਲੋਟ। ਕਹਿੰਦਾ ਬਾਈ ਐਂ ਹੀ ਲਾਵਾਂਗੇ, ਤਜਰਬਾ ਦੇਖੀਂ ਤੂੰ ਸਬਜ਼ੀ ਦਾ। ਮੈਂ ਕਿਹਾ ਠੀਕ ਹੈ। ਤੇ ਇੱਧਰ ਬਾਈ ਲਾਊਗਾ ਹੁਣ ਮੇਥੀ ਬਾਈ, ਉਹ ਪਈ ਮੇਥੀ। ਤੇ ਇੱਧਰ ਲਾਊਗਾ ਬਾਈ ਧਨੀਆ। ਔਰ ਵੱਟਾਂ ਤੇ ਸੱਜਣੋ ਲਾਤੇ ਆਪਾਂ ਇਹ ਗੰਢੇ ਬਰੀਕ, ਬਾਈ ਗੁਰਦਾਸਪੁਰੋਂ ਲੈ ਕੇ ਆਏ ਸੀ। ਤੇ ਨਾਲੇ ਵੱਟਾਂ ਤੇ ਮੂਲੀਆਂ ਲਾਤੀਆਂ। ਜਿਹੜੀ ਆਹ ਕਿਆਰੀ ਪਈ ਹੈ ਦੋਸਤੋ ਆਪਣੇ ਕੋਲ ਵਿਹਲੀ ਹਜੇ, ਇਹਦੇ ਤੇ ਆਪਾਂ ਇਹਦੇ ਚ ਲਾਵਾਂਗੇ ਗੰਢੇ। ਹੁਣ ਗੰਢਿਆਂ ਦੀ ਰੁੱਤ ਆਉਣ ਵਾਲੀ ਹੈ। ਹਜੇ ਬਾਈ ਕਿੰਨਾ ਕੁ ਚਿਰ ਨਹੀਂ ਲੱਗਦੇ ਭੋਲੇ ਗੰਢੇ?
ਇਹ ਬਾਈ ਹਲੇ 2 ਮਹੀਨੇ।
ਅੱਛਾ, 2 ਮਹੀਨੇ ਟੱਪ ਜਾਣਗੇ? ਅੱਛਾ, 2 ਮਹੀਨੇ ਹਜੇ ਲੱਗਦੇ ਨਹੀਂ। ਫਿਰ ਬਾਈ ਇਹ 'ਚ ਆਪਾਂ 2 ਮਹੀਨੇ ਤੱਕ ਕੋਈ ਹੋਰ ਬੀਜ ਦਈਏ ਕੁਛ?
ਹਾਂ, ਬੀਜ ਲੈ।
ਕੀ ਲਾਈਏ?
ਇਹ ਆਹੀ ਹੋ ਜੂਗਾ ਤੇਰਾ।
ਕੀ ਬਾਈ?
ਇਹ ਮੂਲੀਆਂ ਲਾਉਣੀਆਂ ਨੇ ਤੇ।
ਅੱਛਾ।
ਗੰਢੇ ਹੋ ਤਾਂ ਜਾਣਗੇ, ਫਿਰ ਮੁੱਲ ਦੇ ਬਹੁਤ ਮਿਲਦੇ ਨੇ ਮਹਿੰਗੇ।
ਅੱਛਾ, ਹੋ ਜਾਣਗੇ ਬਾਈ, ਹੈਂ?
ਹਾਂ।
ਜਿਹੜੇ ਕਣ ਹੁੰਦਾ ਗੰਢਿਆਂ ਦਾ।
ਹਾਂ, ਹਾਂ।
ਹੁਣੇ ਲਾ ਦਈਏ, ਹੋ ਜਾਣਗੇ ਫਿਰ?
ਹੋ ਜਾਣਗੇ, ਹੋ ਜਾਣਗੇ।
ਲਓ ਦੋਸਤੋ, ਬਾਈ ਕਹਿੰਦਾ ਹੋ ਜਾਣਗੇ, ਪਰ ਆਪਾਂ 2-4 ਦਿਨਾਂ ਦੇ ਵਿੱਚ ਬਾਈ ਪਤਾ ਕਰਕੇ ਫਿਰ ਲਾ ਦਿੰਨੇ ਆ, ਹੈਂ? ਠੀਕ।
ਛੇਤੀ ਹੋ ਜਾਣਗੇ ਖਾਣ ਵਾਲੇ।
ਅੱਛਾ, ਖਾਣ ਵਾਲੇ ਬਾਈ? ਨਹੀਂ, ਦੂਸਰੇ ਨਹੀਂ ਹੁੰਦੇ ਬਾਈ ਉਹ। ਹੈਂ ਬਾਈ? ਹੋ ਜਾਣਗੇ? ਅੱਛਾ, ਭੁੱਕ ਵਾਲੇ, ਹਾਂ। ਨਾ ਨਾ, ਖਾਣ ਵਾਲੇ ਬਾਈ ਜਿਹੜੇ ਆਪਾਂ ਪੱਟਾਂਗੇ ਉਹ ਪੱਕ ਕੇ।
ਉਹ ਤਾਂ ਹੋ ਜਾਣਗੇ।
ਹੋ ਜਾਣਗੇ ਨਾ? ਬਸ ਠੀਕ ਹੈ ਬਾਈ, ਆਪਾਂ ਹੁਣ ਇੱਕ ਅੱਧੇ ਦਿਨ ਚ ਫਿਰ ਗੰਢਿਆਂ ਦੇ ਕਣ ਦਾ। ਬਾਈ ਕਿੱਥੋਂ ਇਹ ਜਾਖਲੋਂ ਜਿਹੜਾ ਮਲੇਰਕੋਟਲੇ ਵਾਲਾ ਉਹੀ ਲਿਆਊਗਾ? ਅੱਛਾ, ਮੀਏਂ ਤੋਂ। ਅੱਛਾ, ਕਣ ਤਾਂ ਮਿਲ ਜੂਗਾ ਬਾਈ। ਬਾਈ ਕਹਿੰਦੇ ਚੱਲ ਮੀਏਂ ਤੋਂ ਬਾਈ। ਫਿਰ ਆਪਾਂ ਕਿੰਨੀ ਕੁ ਪੌਦ ਚਾਹੀਦੀ ਹੈ ਬਾਈ ਫਿਰ ਇਹਨੂੰ? ਭੋਲੇ ਮਾਰੀਂ ਨਿਗਾਹ ਮਾੜੀ ਜਿਹੀ। ਕਿੱਲੋਆਂ ਦੇ ਹਿਸਾਬ ਨਾਲ ਦੇਊਗਾ ਹਨਾ?
ਹਾਂ, 3 ਕਿਲੋ।
3 ਕਿਲੋ ਲੱਗ ਜੂਗੀ, ਹੈਂ? ਤਿੰਨ ਦੀ ਵੀ ਚੱਲ ਆਪਾਂ ਅੱਧਾ ਕਿਲੋ ਫਿਰ ਫਾਲਤੂ ਹੀ ਲਿਆਵਾਂਗੇ, 3.5 ਕਿਲੋ ਲੈ ਆਵਾਂਗੇ, ਹਨਾ? 3 ਕਿਲੋ। ਲਓ ਬਾਈ, ਭੋਲੇ ਬਾਈ ਨੇ ਕਰਤੀ ਭਵਿੱਖਬਾਣੀ ਵੀ 3 ਕਿਲੋ ਬਾਈ ਲੈ ਕੇ ਆਈਂ, 3 ਕਿਲੋ ਬਹੁਤ ਹੈ। ਤੇ ਆਪਾਂ 3 ਕਿਲੋ ਫਿਰ ਇਹਦੇ 'ਚ ਲਾ ਦਾਂਗੇ ਬਾਈ। ਫਿਰ ਇੱਕ ਅੱਧੇ ਦਿਨ 'ਚ ਮੈਂ ਕਰਕੇ ਲਿਆਉਣਾ ਹੈ, ਲਾ ਦਾਂਗੇ ਫਿਰ ਬਾਈ। ਲਓ ਵੀ ਦੋਸਤੋ, ਕਿੰਨੇ ਕਿੰਨੇ ਲਾਤੀ ਸਬਜ਼ੀ ਫਿਰ ਦੱਸਿਓ ਜਰੂਰ ਕਮੈਂਟ ਕਰਕੇ। ਆਹ ਛੋਟੀ ਜਿਹੀ ਬਾੜੀ ਦੇ ਵਿੱਚ ਆਪਾਂ ਇੰਨੀਆਂ ਚੀਜ਼ਾਂ ਲਾਤੀਆਂ। ਹਾਂ, ਠੀਕ ਹੈ ਬਾਈ। ਅੱਛਾ, ਠੀਕ ਹੈ ਬਾਈ। ਲਓ ਵੀ ਸੱਜਣੋ, ਲਸਣ ਲਾਤਾ, ਭੁੱਕ ਵਾਲੇ ਗੰਢੇ ਲਾਤੇ, ਮੂਲੀਆਂ ਲਾਤੀਆਂ, ਪਾਲਕ ਲਾਤੀ, ਮੇਥਾ ਲਾਤਾ, ਮੇਥੀ ਲਾਤੀ ਤੇ ਧਨੀਆ ਲਾਤੀ। ਹਾਂਜੀ।
ਇਹ ਤਾਂ ਅੱਜ ਕੱਢੇ ਲਾਤੇ।
ਠੀਕ ਹੈ।
ਇਹ ਨਾਲ ਨਾਲ ਸਸਤੇ ਹੋ ਜਾਣਗੇ।
ਅੱਛਾ ਬਾਈ, ਜੇ ਆਪਾਂ ਗੰਢੇ ਲਾਤੇ ਸਸਤੇ ਹੋ ਜਾਣਗੇ। ਅੱਛਾ ਬਾਈ, ਬਾਈ ਕੀ ਗੱਲ ਹੈ? ਬਾਈ ਜੱਟੂ ਕਹਿੰਦਾ ਸਸਤੇ ਹੋ ਜਾਣਗੇ ਜੇ ਤੂੰ ਗੰਢੇ ਲਾਤੇ ਤਾਂ। ਚੱਲ ਕੋਈ ਨਾ ਬਾਈ, ਆਪਾਂ ਫਾਇਦਾ ਹੋਣਾ ਚਾਹੀਦਾ ਕਿਸੇ ਭੈਣ ਭਰਾ ਦਾ, ਹਨਾ? ਆਪਾਂ ਲਿਆ ਕੇ ਫਿਰ ਇੱਕ ਅੱਧੇ ਦਿਨ ਚ ਲਾ ਦਿੰਨੇ ਆ। ਠੀਕ ਹੈ ਬਾਈ, ਧੰਨਵਾਦ ਜੀ ਬਹੁਤ ਬਹੁਤ।